From within the university ਔਰ ਆਹ ਸਾਰੇ ਸਤਿਕਾਰਯੋਗ ਸੱਜਣ ਬੈਠੇ ਨੇ, ਇਹਨਾਂ ਨੇ ਬਹੁਤ ਇੰਪੋਰਟੈਂਟ ਮੁੱਦੇ ਮੇਰੇ ਧਿਆਨ 'ਚ ਲਿਆਂਦੇ, ਨੁਕਤੇ, ਜਿਹਦੇ ਨਾਲ ਇਹ ਦਰਸਾਇਆ ਜਾ ਰਿਹਾ ਕਿ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਿੱਚ ਬਹੁਤ ਘਪਲੇ ਕੀਤੇ ਜਾ ਰਹੇ ਨੇ ਔਰ ਬਹੁਤ ਕਰਪਸ਼ਨ ਕੀਤੀ ਜਾ ਰਹੀ ਹੈ ਔਰ ਬਹੁਤ, ਕੀ ਕਹਿੰਦੇ ਹੁੰਦੇ ਕਿ ਭਾਈ ਭਤੀਜਵਾਦ ਕੀਤਾ ਜਾ ਰਿਹਾ। ਮੈਂ ਚੰਦ ਪੁਆਇੰਟਸ ਜਿਹੜੇ ਮੇਰੇ ਧਿਆਨ 'ਚ ਆ, ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਪੰਜਾਬ ਵਰਗੀ ਇੱਕ ਗੌਰਵਮਈ ਸਟੇਟ ਵਿੱਚ ਸਾਡੇ ਕੋਲ ਵਾਈਸ ਚਾਂਸਲਰ ਲਾਉਣ ਵਾਸਤੇ ਨਹੀਂ ਹੈਗਾ। ਡਾਕਟਰ ਰਾਜ ਬਹਾਦਰ ਨੂੰ ਬੇਇੱਜ਼ਤ ਕਰਕੇ ਜਦੋਂ ਕੱਢਿਆ ਗਿਆ, ਇਹ ਜਿਹੜੇ ਮਿਸਟਰ ਸੂਦ ਆਏ ਨੇ ਇਸ ਵਕਤ ਵਾਈਸ ਚਾਂਸਲਰ, ਇਹ ਨਾਨ ਪੰਜਾਬੀ, ਨਾਨ ਪੰਜਾਬੀ ਮਤਲਬ ਬਾਹਰੋਂ ਦਿੱਲੀ ਦੁੱਲੀ ਤੋਂ ਕਿਤੇ ਆਏ ਨੇ। ਔਰ ਆਉਂਦੇ ਸਾਰ ਉਹਨਾਂ ਨੇ ਆਪਣਾ ਬੇਟਾ ਜਿਹੜਾ ਸ਼ਾਇਦ ਕੋਈ NRI ਹੈ, ਕੋਈ ਬੈਲਜੀਅਮ ਦਾ ਸਿਟੀਜ਼ਨਸ਼ਿਪ ਹੈ, ਉਸ ਨੂੰ ਔਰ ਉਸ ਦੀ ਘਰਵਾਲੀ ਨੂੰ, ਯਾਨੀ ਕਿ ਆਪਣੀ ਨੂੰਹ ਰਾਣੀ ਨੂੰ ਇੱਥੇ ਯੂਨੀਵਰਸਿਟੀ ਵਿੱਚ ਸਰਕਾਰੀ ਕਾਰਜ ਵਿੱਚ ਇਨਵੋਲਵ ਕੀਤਾ। This is directly, I would say, conflict of interest. ਇੱਕ ਵਾਈਸ ਚਾਂਸਲਰ ਆਪਣੇ ਟੱਬਰ ਨੂੰ ਲਿਆ ਕੇ ਇੱਥੇ ਲਾ ਦੇ, ਇੱਕ ਤਾਂ ਨੁਕਤਾ ਇਹ ਸੀਗਾ। ਦੂਸਰਾ ਜਿਹੜਾ ਹੈਗਾ ਕਿ ਜਿਹੜਾ ਬਹੁਤ ਸਾਰੇ ਗੈਰ ਪੰਜਾਬੀ ਯੂਨੀਵਰਸਿਟੀ 'ਚ ਇਹਨਾਂ ਨੇ ਭਰਤੀ ਕੀਤੇ ਨੇ, ਉਹਨਾਂ ਦੀਆਂ ਲੱਖ ਲੱਖ, ਸਵਾ ਸਵਾ ਲੱਖ ਰੁਪਏ ਸੈਲਰੀਜ਼ ਨੇ, ਜਿਹੜੇ ਕਿ ਕੁਝ ਲੋਕ ਹਿਮਾਚਲ ਪ੍ਰਦੇਸ਼ ਤੋਂ ਨੇ। ਮੈਂ ਨਾਮ ਲੈਂਦਾ ਚੰਗਾ ਨਹੀਂ ਲੱਗਦਾ, ਲੇਕਿਨ ਮੈਨੂੰ ਨਾਮਾਂ ਦਾ ਵੇਰਵਾ ਵੀ ਆਇਆ। ਸਮੀਰ ਅਹੂਜਾ, ਵਿਵੇਕ ਸ਼ਰਮਾ, ਪੰਕਜ ਸ਼ਰਮਾ, ਵਿਕਾਸ ਸ਼ਰਮਾ, ਸੌਰਭ ਸ਼ਰਮਾ ਆਦਿ, ਇਹ ਸਾਰੇ ਗੈਰ ਪੰਜਾਬੀ। ਜਿਵੇਂ ਕਿ ਬਾਕੀ ਸਾਰੇ ਪੰਜਾਬ ਵਿੱਚ ਨੌਕਰੀਆਂ ਸਾਰੇ ਬਾਹਰਲੇ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ, ਇਦਾਂ ਹੀ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਜੌਬਸ ਹਿਮਾਚਲੀਆਂ ਨੂੰ ਦਿੱਤੀਆਂ ਜਾ ਰਹੀਆਂ, ਤਾਂ ਸਾਡੇ ਨੌਜਵਾਨ ਤਾਂ ਵਿਚਾਰੇ ਧੱਕੇ ਖਾ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਕੰਸਟਰਕਸ਼ਨ ਦਾ ਵਰਕ ਅਲਾਟ ਹੋ ਰਿਹਾ, ਇੱਕ ਸਭ ਤੋਂ ਵੱਡਾ ਜਿਹੜਾ 16 ਕਰੋੜ ਰੁਪਏ ਦਾ ਕੰਮ ਦਿੱਤਾ ਗਿਆ, ਇਹ ਹਿੰਦੁਸਤਾਨ ਲਾਈਫ ਕੇਅਰ ਕੰਪਨੀ ਹੈ, ਕੋਈ ਬਾਹਰ ਦੀ ਕੰਪਨੀ ਹੈ, ਉਸ ਨੂੰ 16 ਕਰੋੜ ਦਾ ਕੰਮ ਦਿੱਤਾ ਗਿਆ ਠੇਕੇਦਾਰੀ ਦਾ ਯੂਨੀਵਰਸਿਟੀ ਵਿੱਚ, ਜਿਹਦਾ ਕੋਈ ਟੈਂਡਰ ਨਹੀਂ ਫਲੋਟ ਕੀਤਾ ਗਿਆ। ਜੋ ਮੈਨੂੰ ਇਨਫੋਰਮੇਸ਼ਨ ਫੀਡ ਕੀਤੀ ਗਈ ਆ, ਮਤਲਬ ਕੋਈ ਵੀ ਕੰਮ 16 ਕਰੋੜ ਰੁਪਏ ਕੋਈ ਛੋਟੀ ਰਕਮ ਨਹੀਂ, ਉਹਦਾ ਵਿਦਆਊਟ ਟੈਂਡਰਿੰਗ, ਵਿਦਆਊਟ ਕੰਪੀਟੀਸ਼ਨ ਕੰਮ ਕਰਨਾ ਉਹ ਬਹੁਤ ਮਾੜੀ ਗੱਲ ਆ। Similarly, repair of hospital equipment, ਉਹ ਵੀ ਇਸੇ ਕੰਪਨੀ ਨੂੰ, ਜਿਹੜੀ ਹਿੰਦੁਸਤਾਨ ਲਾਈਫ ਕੇਅਰ ਕੰਪਨੀ ਆ, ਉਸ ਨੂੰ ਇੱਕ 5 ਕਰੋੜ ਰੁਪਏ ਦਾ ਕੰਮ ਸਿਮਿਲਰਲੀ ਵਿਦਆਊਟ ਟੈਂਡਰ। ਇੱਕ ਸੈਨੇਟ ਹਾਲ ਬਣਾਇਆ ਗਿਆ ਵਾ ਯੂਨੀਵਰਸਿਟੀ ਦੇ ਵਿੱਚ, ਉਹਦੀ ਕੋਈ 90 ਲੱਖ ਰੁਪਇਆ ਤੇ ਕਹਿੰਦੇ ਸਾਰਾ ਹਾਲ ਚੋਰਿਆ ਆਲਰੇਡੀ, ਮਤਲਬ ਪਤਾ ਨਹੀਂ ਕਦੋਂ ਬਣਿਆ ਤੇ ਕਦੋਂ ਨਹੀਂ ਬਣਿਆ। ਲਾਈਕਵਾਈਜ਼ ਇੱਕ STP plant ਲੱਗਿਆ, ਸੀਵਰੇਜ ਟ੍ਰੀਟਮੈਂਟ ਪਲਾਂਟ, ਉਹ ਵੀ ਬਿਨਾਂ ਟੈਂਡਰ ਤੋਂ 90 ਲੱਖ ਰੁਪਏ ਦਾ ਉਹਦੀ ਕੋਸਟ ਕੀਤੀ ਗਈ ਹੈ, ਜਦਕਿ ਕਹਿੰਦੇ ਕਿ ਮਾਰਕੀਟ ਵਿੱਚ ਉਹਦਾ ਬਹੁਤ ਘੱਟ ਕੀਮਤ ਨਾਲ ਮਿਲ ਸਕਦਾ ਜਾਂ ਔਰ ਨਾਨ ਫੰਕਸ਼ਨਲ ਆ, ਕੰਮ ਵੀ ਨਹੀਂ ਚੱਲ ਰਿਹਾ, 90 ਲੱਖ ਰੁਪਇਆ ਡਾਊਨ ਦ ਡਰੇਨ ਹੈ। ਸਿਮਿਲਰਲੀ ਲਾਂਡਰੀ ਇਕਵਿਪਮੈਂਟਸ, ਉਹ ਮਸ਼ੀਨਾਂ ਕੱਪੜੇ ਧੋਣ ਸਟੂਡੈਂਟਸ ਵਗੈਰਾ ਦਾ ਇਸਤੇਮਾਲ ਲਈ 90 ਲੱਖ ਰੁਪਏ ਦੀਆਂ ਮਸ਼ੀਨਾਂ ਆਈਆਂ ਨੇ ਇਸ ਤਰ੍ਹਾਂ ਨਾਲ, ਜਿਹੜੀਆਂ ਕਿ ਵਿਦਆਊਟ ਟੈਂਡਰ ਆਈਆਂ। ਸੋ ਇਹ ਸਾਰੀ ਗੱਲ ਦੀ ਜਾਂਚ ਵਿਜੀਲੈਂਸ ਕਰੇ, ਔਰ ਚਾਹੇ ਉਹ ਵਾਈਸ ਚਾਂਸਲਰ ਹੈ ਦੋਸ਼ੀ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਪਿਛਲੇ ਦਿਨਾਂ 'ਚ ਉਹਦੀ LOC ਵੀ ਖੋਲ੍ਹੀ ਗਈ ਹੈ ਕਿ ਉਹ ਦੇਸ਼ ਛੱਡ ਕੇ ਵਿਦੇਸ਼ ਵਿੱਚ ਨਾ ਜਾਵੇ। ਸੋ ਇਹ ਸਾਰੀ ਭਗਵੰਤ ਮਾਨ ਨੂੰ ਚਾਹੀਦਾ ਕਿ ਬਜਾਏ ਕਿ ਬਦਲਾਖੋਰੀ ਨਾਲ ਆਪਣੇ ਵਿਰੋਧੀਆਂ ਨੂੰ ਕੱਲਿਆਂ ਨੂੰ, ਜਿਹੜੇ ਉਹ ਬੋਲਦੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਵੇ, ਆਹ ਕੰਮ ਨੇ ਜਿਹੜੇ ਯੂਨੀਵਰਸਿਟੀ ਵਿੱਚ ਲੋਕ ਹਿੱਤ ਦੇ, ਜਿਹਦੇ ਵਿੱਚ ਬਹੁਤ ਘਪਲਾ ਕੀਤਾ ਜਾ ਰਿਹਾ, ਕਰਪਸ਼ਨ ਕੀਤੀ ਜਾ ਰਹੀ ਆ ਔਰ ਕੀ ਕਹਿੰਦੇ ਹੁੰਦੇ ਕਿ ਪਰਿਵਾਰਵਾਦ ਪਾਲਿਆ ਜਾ ਰਿਹਾ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਉਹਨਾਂ ਨੂੰ ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ। ਔਰ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਜਿਹੜਾ ਲੋਕਲ MLA ਆ ਫਰੀਦਕੋਟ ਦਾ, he has vested interest, ਔਰ ਜਿਹੜਾ ਵਾਈਸ ਚਾਂਸਲਰ ਤੇ ਗੁਰਦਿੱਤ ਸੇਖੋਂ ਆ, ਇਹ ਹੈਂਡ ਇਨ ਗਲਵ ਆ। ਅੱਜ ਜਿੰਨੀਆਂ ਨੌਕਰੀਆਂ ਵਾ, ਪਤਾ ਲੱਗਿਆ ਕਿ ਸ਼ਾਇਦ, ਆਮ ਨਾਟ ਸ਼ੋਰ, ਕਿ ਆਪਣੇ ਡਰਾਈਵਰ ਦੀ ਤਨਖਾਹ ਵੀ ਯੂਨੀਵਰਸਿਟੀ ਚੋਂ ਪਾ ਰਿਹਾ ਵਾ ਗੁਰਦਿੱਤ ਸਿੰਘ ਸੇਖੋਂ। ਅਗਰ ਇਸ ਤਰ੍ਹਾਂ ਦੀ ਗੱਲਾਂ ਨੇ ਤੇ ਫਿਰ ਇਹ ਤਾਂ ਸਰਕਾਰ ਵਾਸਤੇ ਬਹੁਤ ਕੋਝੀ ਹਰਕਤ ਹੈ, ਬਹੁਤ ਮਾੜੀ ਗੱਲ ਆ। ਔਰ ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਬਦਲਾਵ ਲੈ ਕੇ ਆਵਾਂਗੇ, ਅਸੀਂ ਇੱਕ ਇਮਾਨਦਾਰ, ਕੱਟੜ ਇਮਾਨਦਾਰਾਂ ਦੀ ਸਰਕਾਰ, ਇੱਕ ਪਾਸੇ ਤੁਹਾਡੀ ਯੂਨੀਵਰਸਿਟੀ ਵਿੱਚ ਨਾ ਸਿਰਫ ਗੈਰ ਪੰਜਾਬੀ ਲਾਏ ਜਾ ਰਹੇ ਨੇ, ਬਲਕਿ ਉਸ ਯੂਨੀਵਰਸਿਟੀ ਦਾ ਪੈਸਾ ਜਿਹੜਾ ਵਾ ਉਹ ਸ਼ਰੇਆਮ ਲੁੱਟਿਆ ਜਾ ਰਿਹਾ, ਲੁਟਾਇਆ ਜਾ ਰਿਹਾ ਔਰ ਬਿਨਾਂ ਕਿਸੇ ਕੰਪੀਟੀਟਿਵ ਟੈਂਡਰਿੰਗ ਪ੍ਰੋਸੈਸ ਤੋਂ ਐਵੇਂ ਠੇਕੇਦਾਰਾਂ ਨੂੰ, ਚਹੇਤਿਆਂ ਨੂੰ ਦਿੱਤਾ ਜਾ ਰਿਹਾ, ਜਿਹਦੇ ਚੋਂ ਘੁੰਮ ਕੇ ਵਾਪਸ ਕਮਿਸ਼ਨ ਜਿਹੜਾ ਉਹ ਡੈਫੀਨਿਟਲੀ ਖਾਧਾ ਜਾਂਦਾ। ਇਹਦੀ ਜਾਂਚ, ਟਾਈਮ ਬਾਉਂਡ ਜਾਂਚ ਵਿਜੀਲੈਂਸ ਬਿਊਰੋ ਨੂੰ ਤੁਰੰਤ ਕਰਨੀ ਚਾਹੀਦੀ।